ਸੰਗਰੂਰ ਦੀ ਇੱਕ ਰੈਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਜਿਹੜੇ ਚਾਲੀ ਚਾਲੀ ਲੱਖ ਲਾ ਕੇ ਸਰਪੰਚ ਬਣਦੇ ਨੇ ਉਹ ਸਾਡੇ ਦਰ 'ਤੇ ਨਾ ਆਇਓ, ਕਿਉਂਕਿ ਸਾਡੇ ਦਰ 'ਤੇ ਚਾਲੀ ਲੱਖ ਦਾ ਅੱਸੀ ਲੱਖ ਨਹੀਂ ਬਣਦਾ ਹੈਗਾ। ਅਸੀਂ ਚਾਲੀ ਲੱਖ ਦਾ ਅੱਸੀ ਲੱਖ ਨਹੀਂ ਬਣਾਵਾਂਗੇ। ਜਿਹਨੇ ਚਾਲੀ ਲੱਖ ਲਾ ਕੇ ਸਰਪੰਚ ਬਣਨਾ, ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੇ, ਪਿੰਡਾਂ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ। ਆਪਾਂ ਸੱਥ ਚੈਨਲ ਦੇ ਉੱਪਰ ਜੁੜੇ ਹਾਂ, ਮੈਂ ਹਾਂ ਗੁਰਜਿੰਦਰ ਸਿੰਘ ਭੰਗੂ। ਅੱਜ ਤੁਹਾਨੂੰ ਪੰਚਾਇਤ ਦਾ ਕਹਿ ਲਓ ਕਿ ਜੇਕਰ ਮੈਂ ਕਹਾਂ ਕਿ ਕੋਈ ਅਥ ਕਥਨੀ ਨਹੀਂ ਹੋਊਗੀ ਕਿ ਪੰਚਾਇਤ ਜਿਹੜੇ ਕਾਰਨਾਮੇ ਨੇ ਉਹ ਆਪਾਂ ਡਿਸਕਸ ਕਰਾਂਗੇ। ਸਭ ਤੋਂ ਵੱਡੀ ਗੱਲ ਤਾਂ ਇੱਥੇ ਇਹ ਹੈ ਕਿ ਜਦੋਂ ਸਾਡੀ ਪਿੰਡ ਦੀਆਂ ਪੰਚਾਇਤਾਂ ਚੁਣੀਆਂ ਜਾਂਦੀਆਂ ਨੇ, ਜਦੋਂ ਸਰਪੰਚੀ ਦੀ ਚੋਣ ਹੁੰਦੀ ਹੈ, ਕੀ ਸਰਪੰਚੀ ਦੀ ਚੋਣ ਦੇ ਵਿੱਚ ਦਾਰੂ ਨਹੀਂ ਵੰਡੀ ਜਾਂਦੀ? ਕੀ ਸਰਪੰਚੀ ਦੀ ਚੋਣ ਦੇ ਵਿੱਚ ਪੈਸਾ ਨਹੀਂ ਵੰਡਿਆ ਜਾਂਦਾ? ਕੀ ਸਰਪੰਚੀ ਦੀ ਚੋਣ ਦੇ ਵਿੱਚ ਲੜਾਈਆਂ ਨਹੀਂ ਹੁੰਦੀਆਂ ਹੈਗੀਆਂ? ਕੀ ਸਰਪੰਚੀ ਦੀ ਚੋਣ ਦੇ ਵਿੱਚ ਗੁੰਡਾਗਰਦੀ ਨਹੀਂ ਹੁੰਦੀ ਹੈਗੀ? ਕੀ ਸਰਪੰਚੀ ਦੀ ਚੋਣ ਦੇ ਵਿੱਚ ਧੱਕੇਸ਼ਾਹੀਆਂ ਨਹੀਂ ਹੁੰਦੀਆਂ ਹੈਗੀਆਂ? ਕੀ ਸਰਪੰਚੀ ਦੇ ਚੋਣ ਦੇ ਵਿੱਚ ਇੱਕ ਦੂਜੇ ਨੂੰ ਡਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ? ਸਰਪੰਚੀ ਦੀ ਚੋਣ ਦੇ ਵਿੱਚ ਹੁੰਦਾ ਕੀ ਨਹੀਂ? ਮਾਤੜ ਧਮਾਤੜ ਬੰਦਾ ਜਿਹੜਾ ਪਿੰਡਾਂ ਦੇ ਵਿੱਚ ਹੁੰਦਾ, ਉਹ ਬੰਦਾ ਸੋਚੇ ਕਿ ਮੈਂ ਪਿੰਡ ਦੇ ਵਿੱਚ ਸਰਪੰਚ ਬਣਨਾ, ਉਹਦੇ ਲਈ ਸਰਪੰਚ ਬਣਨਾ ਬੜੀ ਟੇਢੀ ਖੀਰ ਹੈ। ਪਹਿਲਾਂ ਤਾਂ ਕੋਈ ਮਾਤੜ ਬੰਦਾ ਪਿੰਡ ਦੇ ਵਿੱਚ ਸਰਪੰਚ ਬਣ ਹੀ ਨਹੀਂ ਸਕਦਾ। ਜੇਕਰ ਕੋਈ ਬੰਦਾ ਪਿੰਡ ਦੇ ਵਿੱਚ ਸਰਪੰਚ ਬਣ ਜਾਊਗਾ ਕੋਈ ਬੰਦਾ, ਤਾਂ ਉਹਦੀ ਵਿਚਾਰੇ ਦੀ ਚੱਲਣੀ ਨਹੀਂ, ਕਿਉਂਕਿ ਸਰਪੰਚ ਉਹੀ ਜਿਹੜਾ ਐਮ ਐਲ ਏ ਦੇ ਬਿਲਕੁਲ ਕਰੀਬੀਆਂ ਦੇ ਵਿੱਚ ਆਉਂਦਾ, ਸਰਪੰਚ ਉਹ ਜਿਹਦਾ ਐਮ ਐਲ ਏ ਹੈ, ਪੰਚ ਉਹ ਜਿਹਦਾ ਐਮ ਐਲ ਏ ਹੈ, ਸਰਪੰਚ ਉਹ ਜਿਹਦੇ ਸਿਰ ਦੇ ਉੱਪਰ ਮੈਂਬਰ ਪਾਰਲੀਮੈਂਟ ਦਾ ਹੱਥ ਹੈ ਪਾਰਟੀ ਦੇ, ਅਤੇ ਜਿਹੜਾ ਕਦੇ ਕਦਾਈ ਆਪਣਾ ਇੱਕ ਛੋਟਾ ਜਿਹਾ ਕਾਫਲਾ ਲੈ ਕੇ ਐਮ ਐਲ ਏ ਸਾਹਿਬ ਦੇ ਨਾਲ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਗੋਡੀ ਹੱਥ ਲਾਉਂਦਾ ਜਾ ਕੇ, ਉਹ ਸਰਪੰਚ ਉਸ ਬੰਦੇ ਦੀ ਸਰਪੰਚੀ ਹੈ। ਪੁਰਾਣਿਆਂ ਸਮਿਆਂ ਦੇ ਵਿੱਚ ਕੀ ਹੁੰਦਾ ਸੀ? ਬਜ਼ੁਰਗ ਲੋਕ ਸਰਪੰਚ ਹੁੰਦੇ ਸੀ, ਸੁਹਿਰਦ ਲੋਕ ਸਰਪੰਚ ਹੁੰਦੇ ਸੀ। ਪਿੰਡ ਦੇ ਵਿੱਚ ਕਿਸੇ ਦੀ ਧੀ ਭੈਣ ਦਾ ਝਗੜਾ, ਉਹਨੂੰ ਬੈਠ ਕੇ ਉਹ ਨਿਬੇੜ ਦਿੰਦੇ ਸੀ। ਕਿਸੇ ਦੀ ਕੋਈ ਜ਼ਮੀਨ ਜਾਇਦਾਦ ਵੱਟ ਦਾ ਰੌਲਾ, ਉਹਨੂੰ ਪਿੰਡ ਦੀ ਪੰਚਾਇਤ ਬੈਠਦੀ ਹੁੰਦੀ ਸੀ। ਪਿੰਡ ਦੀ ਪੰਚਾਇਤ ਬੈਠ ਕੇ ਸਾਰੀਆਂ ਗੱਲਾਂ ਨਿਬੇੜ ਲਈ ਲਈ ਦੀਆਂ ਹੁੰਦੀਆਂ ਸੀ। ਕਿਸੇ ਦਾ ਕੋਈ ਘਰ ਦੇ ਵਿੱਚ ਕਲੇਸ਼ ਪੈ ਗਿਆ, ਦੋ ਭਾਂਡੇ ਜਿਹੜੇ ਖੜਕ ਪਏ ਉਹ ਲਹਿਦੇ ਹੋ ਗਏ, ਦੋ ਭਰਾ ਪਿਓ ਪੁੱਤ ਨਾਲ ਲੜ ਪਿਆ, ਸਮਝਾ ਬੁਝਾ ਕੇ ਸਾਰੀਆਂ ਉਹ ਚੀਜ਼ਾਂ ਨੂੰ ਸਮੇਟ ਲਿਆ ਜਾਂਦਾ ਸੀ। ਪਰ ਅੱਜ ਦੇ ਜਿਹੜੇ ਸਰਪੰਚ ਨੇ ਕੀ ਕਰਦੇ ਨੇ? ਮੰਨ ਲਓ ਪਿੰਡ ਦੇ ਵਿੱਚ ਕਿਸੇ ਦਾ ਝਗੜਾ ਹੋ ਗਿਆ, ਦੋ ਧਿਰਾਂ ਪਿੰਡ ਦੇ ਵਿੱਚ ਬਣ ਗਈਆਂ, ਜਿਹੜੇ ਅੱਜ ਦੇ ਸਰਪੰਚ ਨੇ ਇਹ ਪਤੰਦਰ ਦੋਨਾਂ ਨਾਲ ਖੜਨਗੇ, ਦੋਨਾਂ ਨਾਲ ਖੜਨਗੇ ਅਤੇ ਇਹਨਾਂ ਦੀ ਸਾਂਝ ਹੋਊਗੀ ਸਰਪੰਚਾਂ ਦੀ ਥਾਣੇਦਾਰ ਨਾਲ। ਥਾਣੇਦਾਰ ਨੂੰ ਸਿੱਧਾ ਇਹ ਫੋਨ ਮਾਰਨਗੇ ਅਤੇ ਜਿਹੜੀਆਂ ਉਹ ਦੋ ਧਿਰਾਂ ਹੋਣਗੀਆਂ ਲੜੀਆਂ ਹੋ ਲੜੀਆਂ ਹੋਈਆਂ, ਲੜੀ ਹੋਈ ਧਿਰਾਂ ਨੂੰ ਕਹਿਣਗੇ ਕਿ ਤੁਸੀਂ ਐਂ ਕਰੋ, ਇੱਕ ਦੂਜੇ ਦੇ ਉੱਪਰ ਪਰਚਾ ਕਰਾ ਦਿਓ। ਇੱਕ ਧਿਰ ਜਾਓ ਹੌਸਪੀਟਲ ਪੈ ਜਾਓ, ਦੂਜੀ ਧਿਰ ਜਾਓ ਹੌਸਪੀਟਲ ਪੈ ਜਾਓ, ਪੁਲਿਸ ਆਊਗੀ, ਬਿਆਨ ਲਿਖੂਗੀ, ਥਾਣੇ ਦੇ ਵਿੱਚ ਫਿਰ ਬੈਠ ਜਾਂਦੇ ਕਿ ਬੈਠ ਕੇ ਆਪਾਂ ਸਮਝੌਤਾ ਕਰਾਂਗੇ। ਨਾਲੋਂ ਨਾਲ ਫਿਰ ਐਮ ਐਲ ਏ ਸਾਹਿਬ ਨੂੰ ਇੱਕ ਫੋਨ ਸਰਪੰਚ ਛੱਡ ਦਿੰਦਾ ਕਿ ਐਮ ਐਲ ਏ ਸਾਹਿਬ, ਇਹ ਧਿਰ ਆਪਣੀ ਧਿਰ ਹੈ ਅਤੇ ਇਹਨਾਂ ਦੀਆਂ ਤੀਹ ਵੋਟਾਂ ਨੇ, ਤੀਹ ਵੋਟਾਂ ਨੇ, ਮਾੜਾ ਜਿਹਾ ਇੱਧਰ ਤੁਸੀਂ ਖਿਆਲ ਰੱਖਿਓ। ਉੱਥੇ ਫਿਰ ਥਾਣੇ ਦੇ ਵਿੱਚ ਟਾਈਮ ਰੱਖ ਲਿਆ ਜਾਂਦਾ ਅਤੇ ਉੱਥੇ ਫਿਰ ਇਕੱਠ ਹੁੰਦਾ, ਦੋ ਧਿਰਾਂ ਬੈਠਦੀਆਂ ਨੇ। ਜਿਹੜਾ ਸਰਪੰਚ ਦਾ ਨਜ਼ਦੀਕੀ ਬੰਦਾ ਹੁੰਦਾ, ਜਿਹੜਾ ਸਪੋਰਟ ਵੀ ਕਰਦਾ ਹੁੰਦਾ, ਤੀਹ ਪੈਂਤੀ ਵੋਟਾਂ ਚਾਲੀ ਘਰ ਦੀਆਂ ਹੁੰਦੀਆਂ ਜਿਹਦੀਆਂ, ਉਹਦੇ ਪੱਖ ਦੇ ਵਿੱਚ ਫੈਸਲਾ ਹੋ ਜਾਂਦਾ। ਜਿਹੜਾ ਸੱਚੀ ਗੱਲ ਹੈ ਉਹ ਛਿੱਕੇ ਟੰਗ ਦਿੱਤੀ ਜਾਂਦੀ ਹੈ। ਅਤੇ ਫਿਰ ਅੱਗੇ ਸਰਪੰਚ ਕੀ ਕਰਦੇ ਨੇ? ਸਰਪੰਚ ਕਹਿੰਦੇ ਨੇ ਲਿਓ ਹੁਣ ਤੁਹਾਡਾ ਫੈਸਲਾ ਹੋ ਗਿਆ, ਫੈਸਲਾ ਤੁਹਾਡੇ ਪੱਖ ਦੇ ਵਿੱਚ ਹੋ ਗਿਆ। ਅਤੇ ਫਿਰ ਸਰਪੰਚ ਆਉਂਦੇ ਹੋਏ ਫਿਰ ਆਪਣਾ ਉਹੀ ਜਿਹੜੇ ਇਹੋ ਜਿਹੇ ਸਰਪੰਚ ਹੁੰਦੇ ਨੇ ਉਹ ਫਿਰ ਹੋਟਲਾਂ ਦੇ ਵਿੱਚ ਬਹਿ ਜਾਂਦੇ ਨੇ ਕਿ ਸਰਪੰਚ ਸਾਹਿਬ ਹੁਣ ਪਾਰਟੀ ਪੂਰਟੀ ਕਰਾਂਗੇ ਆਪਾਂ, ਤੁਸੀਂ ਸਾਡੇ ਹੱਕ ਦੇ ਵਿੱਚ ਫੈਸਲਾ ਕਰਾਤਾ। ਨਾਲੋਂ ਨਾਲ ਸਰਪੰਚ ਸਾਹਿਬ ਫਿਰ ਐਮ ਐਲ ਏ ਸਾਹਿਬ ਨੂੰ ਫੋਨ ਕਰ ਦਿੰਦੇ ਨੇ ਕਿ ਐਮ ਐਲ ਏ ਸਾਹਿਬ ਇਹ ਧੰਨਵਾਦ ਤੁਹਾਡਾ, ਤੁਸੀਂ ਨਾਲ ਖੜ੍ਹੇ ਤਾਂ ਬੰਦੇ ਆਪਣਾ ਫਲਾਣਾ ਸਿੰਘ ਆਪਣੇ ਨਾਲ ਜੁੜ ਗਿਆ ਹੁਣ ਪੂਰਾ ਹਿੱਕ ਡਾਹ ਕੇ, ਅਤੇ ਤੀਹ ਪੈਂਤੀ ਚਾਲੀ ਵੋਟਾਂ ਘਰ ਦੀਆਂ ਹੈਗੀਆਂ ਨੇ, ਹੁਣ ਆਪਾਂ ਨੂੰ ਪਿੰਡ 'ਚ ਕੋਈ ਨਹੀਂ ਹਰਾ ਸਕਦਾ, ਤੁਹਾਡੀ ਲੀਡ ਵੀ ਇਸ ਵਾਰ ਪਿੰਡ 'ਚੋਂ ਅਸੀਂ ਕੱਢ ਕੇ ਦੇਵਾਂਗੇ ਆਪਾਂ। ਅਤੇ ਦੂਜੇ ਪਾਸੇ ਥਾਣੇਦਾਰ ਨਾਲ ਲਿਹਾਜ਼ ਹੁੰਦੀ ਹੈ। ਅੱਛਾ, ਕਈ ਸਰਪੰਚ ਇਸ ਤੋਂ ਵੀ ਅੱਗੇ ਹੁੰਦੇ ਨੇ ਪਤੰਦਰ। ਉਹ ਸਰਪੰਚ ਕੀ ਕਰਦੇ ਨੇ, ਥਾਣੇਦਾਰ ਨੂੰ ਫੋਨ ਕਰਕੇ ਕਹਿੰਦੇ ਨੇ ਕਿ ਵੀਹ ਹਜ਼ਾਰ ਲੈ ਲਿਓ, ਦਸ ਹਜ਼ਾਰ ਤੁਹਾਡਾ, ਦਸ ਹਜ਼ਾਰ ਸਾਡਾ। ਕਈ ਐਂ ਹੁੰਦੇ ਆ ਕਿ ਵੀਹ ਹਜ਼ਾਰ ਦੋਨੋਂ ਧਿਰਾਂ ਤੋਂ ਲੈ ਲਿਓ, ਵੀਹ ਧਿਰ ਵੀਹ ਹਜ਼ਾਰ ਉਸ ਧਿਰ ਤੋਂ ਲੈ ਲਿਓ ਅਤੇ ਵੀਹ ਹਜ਼ਾਰ ਸਾਡੇ ਤੋਂ ਲੈ ਲਿਓ, ਅਤੇ ਐਂ ਕਰਕੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਤੋਰੀ ਫੁਲਕਾ ਚੱਲਦਾ ਹੁੰਦਾ। ਇਹ ਪੰਚਾਇਤਾਂ ਦੀ ਸਾਡਿਆਂ ਦੀ ਸੱਚਾਈ ਹੈ। ਅੱਜ ਭ੍ਰਿਸ਼ਟ ਹੋ ਚੁੱਕੀ ਹੈ ਬਿਲਕੁਲ ਇਹ ਜਿਹੜੀ ਇਕਾਈ ਹੈ। ਜਾਂ ਮੈਂ ਕਹਾਂ ਕਿ ਜਿਹੜੀਆਂ ਸਾਡੀਆਂ ਪੰਚਾਇਤਾਂ ਨੇ, ਇਹ ਪੰਚਾਇਤਾਂ ਬਿਲਕੁਲ ਜੇਬਾਂ ਦੇ ਵਿੱਚ ਚਲੀ ਗਈਆਂ ਐਮ ਐਲ ਏ ਸਾਹਿਬਾਨ ਦੇ। ਅੱਜ ਐਮ ਐਲ ਏਆਂ ਦੇ ਕਬਜ਼ੇ ਨੇ ਇਹਨਾਂ ਪੰਚਾਇਤਾਂ ਦੇ ਉੱਪਰ, ਐਮ ਐਲ ਏ ਆਪਣੀ ਜੇਬ ਦੇ ਵਿੱਚ ਰੱਖਦੇ ਨੇ ਇਹਨੇ ਇਹਨਾਂ ਪੰਚਾਇਤਾਂ ਨੂੰ। ਤਾਂ ਸਰਪੰਚ ਪਿੰਡ ਦਾ ਨਹੀਂ ਅੱਜ ਰਿਹਾ, ਸਰਪੰਚ ਬਣ ਗਏ ਭਾਈ ਗਲੈਮਰ ਦੀ ਦੁਨੀਆ, ਸਕੋਰਪੀਓ ਗੱਡੀਆਂ, ਵੱਡੀਆਂ ਵੱਡੀਆਂ ਗੱਡੀਆਂ ਰੱਖੀਆਂ ਹੋਈਆਂ, ਚਿੱਟੇ ਕੁੜਤੇ ਪਜਾਮੇ ਪਾਏ ਹੋਏ ਨੇ। ਸਰਪੰਚ ਕਹਿੰਦੇ ਨੇ ਕਿ ਸਾਡੇ ਵੀ ਨੈਕਸਸ ਨੇ, ਸਾਡੇ ਕੋਲ ਵੀ ਬਹੁਤ ਬੰਦੇ ਨੇ, ਅਸੀਂ ਵੀ ਵੱਡੇ ਲੀਡਰ ਹਾਂ, ਸਾਨੂੰ ਐ ਤੁਸੀਂ ਕੱਚੇ ਪੈਰੀ ਨਾ ਜਾਣਿਓ, ਸਾਡੇ ਕੋਲ ਬੜੇ ਬੰਦੇ ਨੇ, ਅਸੀਂ ਵੀ ਬਥੇਰੇ ਗਰੁੱਪਾਂ 'ਚ ਕੰਮ ਕੀਤਾ ਕਿ ਸਾਡੀ ਪੁਲਿਸ ਨਾਲ ਲਿਹਾਜ਼, ਐਮ ਐਲ ਏ ਸਾਹਿਬਾਨ ਸਾਡਾ, ਸਾਡੀ ਸਰਕਾਰ ਹੈ, ਪਿੰਡਾਂ ਦੇ ਵਿੱਚ ਸਾਡੀ ਸਰਕਾਰ ਹੈ, ਐਮ ਐਲ ਏ ਸਾਹਿਬ ਸਾਡੇ ਨੇ, ਪੰਜਾਬ ਦੇ ਵਿੱਚ ਅਸੀਂ ਰਾਜ ਕਰ ਰਹੇ ਹਾਂ ਤਾਂ ਪਿੰਡਾਂ ਦੇ ਵਿੱਚ ਵੀ ਸਾਡੀ ਸਰਕਾਰ ਹੋਈ। ਇਹ ਸਾਡੇ ਦੋਸਤੋ ਸਰਪੰਚੀਆਂ ਦਾ ਹਾਲ ਹੈ, ਇਹ ਸਾਡੇ ਪੰਚੀਆਂ ਦਾ ਹਾਲ ਹੈ। ਇਹ ਤੁਹਾਡੇ ਨਾਲ ਸਿਰਫ ਮੈਂ ਬਿਲਕੁਲ ਇੱਕ ਛੋਟਾ ਜਿਹਾ ਨੁਕਤਾ ਸਾਂਝਾ ਕੀਤਾ ਸੀ ਉਸ ਗੱਲ ਦੇ ਉੱਪਰ ਜਿਹੜੀ ਗੱਲ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਚਾਲੀ ਲੱਖ ਲਾ ਕੇ ਸਰਪੰਚ ਨਾ ਬਣਿਓ, ਸਾਡੇ ਦਰ 'ਤੇ ਨਾ ਚੜ੍ਹਿਓ, ਜਿਹੜਾ ਚਾਲੀ ਲੱਖ ਲਾ ਕੇ ਸਰਪੰਚ ਬਣੂਗਾ ਸਾਡੇ ਦਰ 'ਤੇ ਉਹ ਤੁਸੀਂ ਨਾ ਆਇਓ। ਤੁਸੀਂ ਕੀ ਸੋਚਦੇ ਹੋ ਪੰਚਾਇਤਾਂ ਵਾਲੇ ਮਾਮਲਿਆਂ ਬਾਰੇ? ਤੁਸੀਂ ਆਪਣੀ ਜਿਹੜੀ ਰਾਏ ਹੈ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਜਿਹੜੀ ਮੈਂ ਗੱਲ ਕਹੀ ਹੈ ਬਿਲਕੁਲ ਸੱਚ ਕਹੀ ਹੈ ਇਹ। ਧੰਨਵਾਦ।